ਆਪਣੇ ਜਿਹੜੀ ਸਿਟੀ ਹੈ, ਇਹਦੇ ਵਿੱਚ ਆਮ ਤੌਰ ਤੇ ਗੱਡੀਆਂ ਜਿਹੜੀਆਂ ਇੱਕ ਦੂਸਰੇ ਨਾਲ ਟੱਚ ਹੋਈ ਹੋ ਜਾਂਦੀਆਂ ਨੇ। ਅੱਜ ਵੀ ਇਸੇ ਤਰ੍ਹਾਂ ਹੀ ਹੋਇਆ ਵੀ ਇੱਕ ਇਨੋਵਾ ਗੱਡੀ ਹੈ, ਇੱਕ ਕਰੇਟਾ ਗੱਡੀ ਹੈ, ਜਿਹੜੀਆਂ ਆਪਸ ਦੇ ਵਿੱਚ ਥੋੜ੍ਹੀ ਟੱਚ ਹੋ ਗਈਆਂ ਸੀ, ਪਰ ਮੌਕੇ ਦੇ ਉੱਤੇ ਅਸੀਂ ਪਹੁੰਚ ਕੇ ਇਹਨਾਂ ਦੋਨਾਂ ਪਾਰਟੀਆਂ ਦਾ ਆਪਸ ਦੇ ਵਿੱਚ ਇਹਨਾਂ ਦਾ ਆਪਸੀ ਸਹਿਮਤੀ ਨਾਲ ਕੰਪਰੋਮਾਈਜ਼ ਹੋ ਗਿਆ।
ਸਰ ਗੱਡੀ
ਦੋਨੋਂ ਗੱਡੀਆਂ ਦੋਨੋਂ ਗੱਡੀਆਂ ਦੇ ਮਾਲਕ ਇਸ ਗੱਲ ਤੇ ਸਹਿਮਤ ਹੋ ਗਏ ਨੇ ਵੀ ਜਿਹੜੀ ਥੋੜ੍ਹੀ ਬਹੁਤ ਟੱਚਿੰਗ ਹੋਣ ਵਾਲੀ ਹੈ ਕੰਪਾਊਂਡ, ਉਹ ਆਪ ਹੀ ਕਰਵਾਉਣਗੇ।
ਜਿਹੜੀਆਂ ਗੱਡੀਆਂ ਵੱਜੀਆਂ, ਕੀ ਮਸਲਾ ਕੀ ਹੈਗਾ ਜੀ ਉਹਨਾਂ ਦਾ?
ਦੇਖੋ ਜੀ, ਆਪਣੇ ਜਿਹੜੀ ਸਿਟੀ ਹੈ, ਇਹਦੇ ਵਿੱਚ ਆਮ ਤੌਰ ਤੇ ਗੱਡੀਆਂ ਜਿਹੜੀਆਂ ਇੱਕ ਦੂਸਰੇ ਨਾਲ ਟੱਚ ਹੋਈ ਹੋ ਜਾਂਦੀਆਂ ਨੇ। ਅੱਜ ਵੀ ਇਸੇ ਤਰ੍ਹਾਂ ਹੀ ਹੋਇਆ ਵੀ ਇੱਕ ਇਨੋਵਾ ਗੱਡੀ ਹੈ, ਇੱਕ ਕਰੇਟਾ ਗੱਡੀ ਹੈ, ਜਿਹੜੀਆਂ ਆਪਸ ਦੇ ਵਿੱਚ ਥੋੜ੍ਹੀ ਟੱਚ ਹੋ ਗਈਆਂ ਸੀ, ਪਰ ਮੌਕੇ ਦੇ ਉੱਤੇ ਅਸੀਂ ਪਹੁੰਚ ਕੇ ਇਹਨਾਂ ਦੋਨਾਂ ਪਾਰਟੀਆਂ ਦਾ ਆਪਸ ਦੇ ਵਿੱਚ ਇਹਨਾਂ ਦਾ ਆਪਸੀ ਸਹਿਮਤੀ ਨਾਲ ਕੰਪਰੋਮਾਈਜ਼ ਹੋ ਗਿਆ।
ਸਰ ਗੱਡੀ
ਦੋਨੋਂ ਗੱਡੀਆਂ ਦੋਨੋਂ ਗੱਡੀਆਂ ਦੇ ਮਾਲਕ ਇਸ ਗੱਲ ਤੇ ਸਹਿਮਤ ਹੋ ਗਏ ਨੇ ਵੀ ਜਿਹੜੀ ਥੋੜ੍ਹੀ ਬਹੁਤ ਟੱਚਿੰਗ ਹੋਣ ਵਾਲੀ ਹੈ ਕੰਪਾਊਂਡ, ਉਹ ਆਪ ਹੀ ਕਰਵਾਉਣਗੇ।
ਉਹ ਪੰਜਾਬ ਸਰਕਾਰ ਦੀ ਗੱਡੀ ਜਿਹੜੀ
ਸਰ ਗੱਡੀਆਂ ਸਰਕਾਰੀ ਹੈਗੀ ਸੀ, ਮੁਲਾਜ਼ਮ ਡਰਾਈਵ ਕਰ ਰਹੇ ਸੀ ਵਿੱਚ।
ਨਹੀਂ, ਦੂਜੀ ਪੰਜਾਬ ਸਰਕਾਰ ਜਿਹੜੀ ਗੱਡੀ ਸੀ।
ਗੱਡੀ ਕਿਹਦੀ ਹੈਗੀ ਸਰ ਜਿੱਥੇ ਆਪਣਾ ਮੁਲਾਜ਼ਮ ਡਰਾਈਵ ਕਰ ਰਹੇ ਸੀ ਕਰੇਟਾ ਗੱਡੀ?
ਦੇਖੋ ਜੀ, ਉਹ ਸਾਡੇ ਆਪਣੇ ਡੀਏ ਸਾਹਿਬ ਸੀ, ਉਹਨਾਂ ਦੀ ਗੱਡੀ ਸੀਗੀ। ਹਾਂਜੀ, ਉਹਨਾਂ ਦੇ ਮੁਲਾਜ਼ਮ ਸੀਗੇ ਨਾਲ।
ਮੁਲਾਜ਼ਮ ਡਰਾਈਵ ਕਰ ਰਹੇ, ਉਹਨਾਂ ਵੱਲੋਂ ਕਿਹਾ ਵੀ ਇਹ ਵੀ ਕਿਹਾ ਗਿਆ ਕਾਫੀ ਰਫ ਡਰਾਈਵ ਕਰ ਰਹੇ ਸੀ ਗੱਡੀ, ਇੱਕਦਮ ਸਾਈਡ ਕਰਕੇ ਲਗਾਈ।
ਦੇਖੋ ਜੀ, ਹੀਟ ਆਫ the moment ਦੇ ਵਿੱਚ ਦੋਨੋਂ ਪਾਰਟੀਆਂ ਇੱਕ ਦੂਸਰੇ ਉੱਤੇ ਐਲੀਗੇਸ਼ਨ ਤਾਂ ਲਗਾਉਂਦੀਆਂ ਹੁੰਦੀਆਂ, ਪਰ ਚਲੋ ਲਾਸਟ ਦੇ ਉੱਤੇ ਇਹੀ ਹੈ ਜੀ, ਦੋਨੋਂ ਪਾਰਟੀਆਂ ਦਾ ਆਪਸ ਦੇ ਵਿੱਚ ਕੰਪਰੋਮਾਈਜ਼ ਹੋ ਗਿਆ।
ਸਰ, ਇੱਕ ਪੰਜਾਬ ਸਰਕਾਰ ਦੀ ਗੱਡੀ ਸੀ।
ਹਾਂਜੀ, ਉਹ ਪਹਿਲਾਂ ਹੀ ਮੈਂ ਦੱਸਿਆ ਹੈਗਾ ਜੀ, ਦੱਸਿਆ ਜੀ ਮੈਂ ਤੁਹਾਨੂੰ ਪਹਿਲਾਂ ਵੀ ਉਹਨਾਂ ਦੀ ਡੀਏ ਸਾਹਿਬ ਦੀ ਗੱਡੀ ਸੀ।
ਪੰਜਾਬ ਸਰਕਾਰ ਲਿਖਿਆ ਇਲੈਕਸ਼ਨ ਦੇ ਵਿੱਚ ਗੱਡੀ ਯੂਜ਼ ਹੋ ਰਹੀ ਆ।
ਹਾਂਜੀ
ਸਰ, ਹੁਣ ਦੋਨਾਂ ਨੂੰ ਕੰਪਰੋਮਾਈਜ਼ ਹੋ ਗਿਆ ਜੀ।
ਹਾਂਜੀ, ਦੋਨਾਂ ਪਾਰਟੀਆਂ ਦਾ ਆਪਸੀ ਸਹਿਮਤੀ ਨਾਲ ਕੰਪਰੋਮਾਈਜ਼ ਹੋ ਗਿਆ। ਦੋਨੋਂ ਜਿਹੜੀਆਂ ਗੱਡੀਆਂ ਨੇ ਕੰਪਾਊਂਡ ਆਪਣੇ ਆਪਣੇ ਖਰਚੇ ਉੱਤੇ ਕਰਵਾ ਲੈਣਗੀਆਂ। ਨਾਰਮਲ ਉਹਨਾਂ ਦੀ ਟੱਚਿੰਗ ਹੋਈ ਹੈ ਥੋੜ੍ਹੀ ਬਹੁਤ, ਕੋਈ ਜ਼ਿਆਦਾ ਉਹ ਨਹੀਂ ਹੋਈ, ਜ਼ਿਆਦਾ ਕੋਈ ਜ਼ਿਆਦਾ ਡੈਮੇਜ ਨਹੀਂ ਕੋਈ ਵੀ ਗੱਡੀ ਹੋਈ, ਨਾਰਮਲ ਟੱਚਿੰਗ ਹੋਈ ਹੈ। ਹਾਂਜੀ, ਆਪਣੇ ਜਿਹੜੀ ਸਿਟੀ ਹੈ, ਇਹਦੇ ਵਿੱਚ ਆਮ ਤੌਰ ਤੇ ਗੱਡੀਆਂ ਜਿਹੜੀਆਂ ਇੱਕ ਦੂਸਰੇ ਨਾਲ ਟੱਚ ਹੋਈ ਹੋ ਜਾਂਦੀਆਂ ਨੇ। ਅੱਜ ਵੀ ਇਸੇ ਤਰ੍ਹਾਂ ਹੀ ਹੋਇਆ ਵੀ ਇੱਕ ਇਨੋਵਾ ਗੱਡੀ ਹੈ, ਇੱਕ ਕਰੇਟਾ ਗੱਡੀ ਹੈ, ਜਿਹੜੀਆਂ ਆਪਸ ਦੇ ਵਿੱਚ ਥੋੜ੍ਹੀ ਟੱਚ ਹੋ ਗਈਆਂ ਸੀ, ਪਰ ਮੌਕੇ ਦੇ ਉੱਤੇ ਅਸੀਂ ਪਹੁੰਚ ਕੇ ਇਹਨਾਂ ਦੋਨਾਂ ਪਾਰਟੀਆਂ ਦਾ ਆਪਸ ਦੇ ਵਿੱਚ ਇਹਨਾਂ ਦਾ ਆਪਸੀ ਸਹਿਮਤੀ ਨਾਲ ਕੰਪਰੋਮਾਈਜ਼ ਹੋ ਗਿਆ।
ਸਰ ਗੱਡੀ
ਦੋਨੋਂ ਗੱਡੀਆਂ ਦੋਨੋਂ ਗੱਡੀਆਂ ਦੇ ਮਾਲਕ ਇਸ ਗੱਲ ਤੇ ਸਹਿਮਤ ਹੋ ਗਏ ਨੇ ਵੀ ਜਿਹੜੀ ਥੋੜ੍ਹੀ ਬਹੁਤ ਟੱਚਿੰਗ ਹੋਣ ਵਾਲੀ ਹੈ ਕੰਪਾਊਂਡ, ਉਹ ਆਪ ਹੀ ਕਰਵਾਉਣਗੇ।
ਜਿਹੜੀਆਂ ਗੱਡੀਆਂ ਵੱਜੀਆਂ, ਕੀ ਮਸਲਾ ਕੀ ਹੈਗਾ ਜੀ ਉਹਨਾਂ ਦਾ?
ਦੇਖੋ ਜੀ, ਆਪਣੇ ਜਿਹੜੀ ਸਿਟੀ ਹੈ, ਇਹਦੇ ਵਿੱਚ ਆਮ ਤੌਰ ਤੇ ਗੱਡੀਆਂ ਜਿਹੜੀਆਂ ਇੱਕ ਦੂਸਰੇ ਨਾਲ ਟੱਚ ਹੋਈ ਹੋ ਜਾਂਦੀਆਂ ਨੇ। ਅੱਜ ਵੀ ਇਸੇ ਤਰ੍ਹਾਂ ਹੀ ਹੋਇਆ ਵੀ ਇੱਕ ਇਨੋਵਾ ਗੱਡੀ ਹੈ, ਇੱਕ ਕਰੇਟਾ ਗੱਡੀ ਹੈ, ਜਿਹੜੀਆਂ ਆਪਸ ਦੇ ਵਿੱਚ ਥੋੜ੍ਹੀ ਟੱਚ ਹੋ ਗਈਆਂ ਸੀ, ਪਰ ਮੌਕੇ ਦੇ ਉੱਤੇ ਅਸੀਂ ਪਹੁੰਚ ਕੇ ਇਹਨਾਂ ਦੋਨਾਂ ਪਾਰਟੀਆਂ ਦਾ ਆਪਸ ਦੇ ਵਿੱਚ ਇਹਨਾਂ ਦਾ ਆਪਸੀ ਸਹਿਮਤੀ ਨਾਲ ਕੰਪਰੋਮਾਈਜ਼ ਹੋ ਗਿਆ।
ਸਰ ਗੱਡੀ
ਦੋਨੋਂ ਗੱਡੀਆਂ ਦੋਨੋਂ ਗੱਡੀਆਂ ਦੇ ਮਾਲਕ ਇਸ ਗੱਲ ਤੇ ਸਹਿਮਤ ਹੋ ਗਏ ਨੇ ਵੀ ਜਿਹੜੀ ਥੋੜ੍ਹੀ ਬਹੁਤ ਟੱਚਿੰਗ ਹੋਣ ਵਾਲੀ ਹੈ ਕੰਪਾਊਂਡ, ਉਹ ਆਪ ਹੀ ਕਰਵਾਉਣਗੇ।
ਉਹ ਪੰਜਾਬ ਸਰਕਾਰ ਦੀ ਗੱਡੀ ਜਿਹੜੀ
ਸਰ ਗੱਡੀਆਂ ਸਰਕਾਰੀ ਹੈਗੀ ਸੀ, ਮੁਲਾਜ਼ਮ ਡਰਾਈਵ ਕਰ ਰਹੇ ਸੀ ਵਿੱਚ।
ਨਹੀਂ, ਦੂਜੀ ਪੰਜਾਬ ਸਰਕਾਰ ਜਿਹੜੀ ਗੱਡੀ ਸੀ।
ਗੱਡੀ ਕਿਹਦੀ ਹੈਗੀ ਸਰ ਜਿੱਥੇ ਆਪਣਾ ਮੁਲਾਜ਼ਮ ਡਰਾਈਵ ਕਰ ਰਹੇ ਸੀ ਕਰੇਟਾ ਗੱਡੀ?
ਦੇਖੋ ਜੀ, ਉਹ ਸਾਡੇ ਆਪਣੇ ਡੀਏ ਸਾਹਿਬ ਸੀ, ਉਹਨਾਂ ਦੀ ਗੱਡੀ ਸੀਗੀ। ਹਾਂਜੀ, ਉਹਨਾਂ ਦੇ ਮੁਲਾਜ਼ਮ ਸੀਗੇ ਨਾਲ।
ਮੁਲਾਜ਼ਮ ਡਰਾਈਵ ਕਰ ਰਹੇ, ਉਹਨਾਂ ਵੱਲੋਂ ਕਿਹਾ ਵੀ ਇਹ ਵੀ ਕਿਹਾ ਗਿਆ ਕਾਫੀ ਰਫ ਡਰਾਈਵ ਕਰ ਰਹੇ ਸੀ ਗੱਡੀ, ਇੱਕਦਮ ਸਾਈਡ ਕਰਕੇ ਲਗਾਈ।
ਦੇਖੋ ਜੀ, ਹੀਟ ਆਫ the moment ਦੇ ਵਿੱਚ ਦੋਨੋਂ ਪਾਰਟੀਆਂ ਇੱਕ ਦੂਸਰੇ ਉੱਤੇ ਐਲੀਗੇਸ਼ਨ ਤਾਂ ਲਗਾਉਂਦੀਆਂ ਹੁੰਦੀਆਂ, ਪਰ ਚਲੋ ਲਾਸਟ ਦੇ ਉੱਤੇ ਇਹੀ ਹੈ ਜੀ, ਦੋਨੋਂ ਪਾਰਟੀਆਂ ਦਾ ਆਪਸ ਦੇ ਵਿੱਚ ਕੰਪਰੋਮਾਈਜ਼ ਹੋ ਗਿਆ।
ਸਰ, ਇੱਕ ਪੰਜਾਬ ਸਰਕਾਰ ਦੀ ਗੱਡੀ ਸੀ।
ਹਾਂਜੀ, ਉਹ ਪਹਿਲਾਂ ਹੀ ਮੈਂ ਦੱਸਿਆ ਹੈਗਾ ਜੀ, ਦੱਸਿਆ ਜੀ ਮੈਂ ਤੁਹਾਨੂੰ ਪਹਿਲਾਂ ਵੀ ਉਹਨਾਂ ਦੀ ਡੀਏ ਸਾਹਿਬ ਦੀ ਗੱਡੀ ਸੀ।
ਪੰਜਾਬ ਸਰਕਾਰ ਲਿਖਿਆ ਇਲੈਕਸ਼ਨ ਦੇ ਵਿੱਚ ਗੱਡੀ ਯੂਜ਼ ਹੋ ਰਹੀ ਹੈ।
ਹਾਂਜੀ
ਸਰ, ਹੁਣ ਦੋਨਾਂ ਨਾਲ ਕੰਪਰੋਮਾਈਜ਼ ਹੋ ਗਿਆ ਜੀ?
ਹਾਂਜੀ, ਦੋਨਾਂ ਪਾਰਟੀਆਂ ਦਾ ਆਪਸੀ ਸਹਿਮਤੀ ਨਾਲ ਕੰਪਰੋਮਾਈਜ਼ ਹੋ ਗਿਆ। ਦੋਨੋਂ ਪ- ਜਿਹੜੀਆਂ ਗੱਡੀਆਂ ਨੇ ਕੰਪਾਊਂਡ ਆਪਣੇ ਆਪਣੇ ਖਰਚੇ ਉੱਤੇ ਕਰਵਾ ਲੈਣਗੀਆਂ। ਨਾਰਮਲ ਇਹਨਾਂ ਦੀ ਟੱਚਿੰਗ ਹੋਈ ਹੈ ਥੋੜ੍ਹੀ ਬਹੁਤ, ਕੋਈ ਜ਼ਿਆਦਾ ਉਹ ਨਹੀਂ ਹੋਈ, ਜ਼ਿਆਦਾ ਕੋਈ ਜ਼ਿਆਦਾ ਡੈਮੇਜ ਨਹੀਂ ਕੋਈ ਵੀ ਗੱਡੀ ਹੋਈ, ਨਾਰਮਲ ਟੱਚਿੰਗ ਹੋਈ ਹੈ।
ਤੁਸੀਂ ਸ਼ਾਮ ਪੁੱਛੋ।
ਹਾਂਜੀ।